ਨਗਰ ਕੌਂਸਲ ਦੀ ਚੱਲਦੀ ਮੀਟਿੰਗ ਦੇ ਵਿੱਚ ਹੰਗਾਮਾ ਹੋਇਆ ਹੈ ਤੇ ਇੱਕ ਦੂਜੇ ਦੇ ਉੱਤੇ ਕਾਫੀ ਗੰਭੀਰ ਇਲਜ਼ਾਮ ਲਗਾਏ ਗਏ ਨੇ। ਦੱਸ ਦਈਏ ਕਿ ਮੁੱਦੇ ਜੋ ਸੀ ਉਹ ਵਿਕਾਸ ਨੂੰ ਲੈ ਕੇ ਚਰਚਾ ਚੱਲ ਰਹੀ ਸੀ, ਪਰ ਅਚਾਨਕ ਹੀ ਦੋਵਾਂ ਧਿਰਾਂ ਦੇ ਵਿਚਕਾਰ ਬਹਿਸ ਹੋਣ ਲੱਗਦੀ ਹੈ ਤੇ ਬਹਿਸ ਇਸ ਕਦਰ ਵੱਧ ਜਾਂਦੀ ਹੈ ਕਿ ਇੱਕ ਸਾਬਕਾ ਪ੍ਰਧਾਨ ਦੀ ਤਬੀਅਤ ਵਿਗੜਦੀ ਹੈ ਤੇ ਉਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਤੱਕ ਕਰਵਾਉਣਾ ਪੈਂਦਾ ਹੈ। ਤਾਂ ਮਾਮਲਾ Jagraon ਤੋਂ ਸਾਹਮਣੇ ਆਇਆ। Jagraon ਨਗਰ ਕੌਂਸਲ ਦੀ ਹਾਊਸ ਦੀ ਮੀਟਿੰਗ ਵਿੱਚ ਹੰਗਾਮਾ ਹੋਇਆ, ਜਦੋਂ ਮੀਟਿੰਗ ਖਤਮ ਹੋਣ ਤੋਂ ਠੀਕ ਪਹਿਲਾਂ ਕੌਂਸਲਰ ਆਪਸ ਦੇ ਵਿੱਚ ਹੀ ਗਾਲੀ ਗਲੋਚ ਕਰਨ ਲੱਗ ਪਏ ਤੇ ਫਿਰ ਹੱਥੋਂ ਪਾਈ ਤੱਕ ਨੌਬਤ ਪਹੁੰਚ ਜਾਂਦੀ ਹੈ, ਜਿਸ ਦੇ ਚੱਲਦਿਆਂ ਸਾਬਕਾ ਨਗਰ ਕੌਂਸਲ ਪ੍ਰਧਾਨ ਦੀ ਤਬੀਅਤ ਵੀ ਵਿਗੜਦੀ ਹੈ ਤੇ ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਮੌਕੇ ਤੇ ਨਗਰ ਕੌਂਸਲ ਪ੍ਰਧਾਨ ਤੇ ਪੁਲਿਸ ਨੇ ਪਹੁੰਚ ਕੇ ਹਾਲਾਤਾਂ ਤੇ ਕਾਬੂ ਪਾ ਕੇ ਸਾਰਿਆਂ ਨੂੰ ਸ਼ਾਂਤ ਕਰਵਾਇਆ, ਜਦਕਿ ਆਪ ਆਗੂਆਂ ਨੇ ਇਸ ਨੂੰ ਮੱਛੀ ਬਾਜ਼ਾਰ ਵਰਗੇ ਹਾਲਾਤ ਦੱਸਦੇ ਹੋਏ ਇਸ ਦੀ ਪੂਰੀ ਨਿੰਦਾ ਕੀਤੀ ਹੈ। ਇਸ ਮੌਕੇ ਹਾਊਸ ਦੀ ਮੀਟਿੰਗ ਵਿੱਚ Jagraon ਨਗਰ ਕੌਂਸਲ ਦੇ ਤੇਈ ਕੌਂਸਲਰ ਕੌਂਸਲ ਦੇ ਸਰਕਾਰੀ ਅਧਿਕਾਰੀਆਂ ਸਮੇਤ ਸ਼ਹਿਰ ਦੇ ਵਿਕਾਸ ਲਈ ਮੀਟਿੰਗ ਕਰ ਰਹੇ ਸੀ, ਪਰ ਕੌਂਸਲਰ ਆਪਸੀ ਰਾਜਨੀਤੀ ਦੇ ਚਲਦੇ ਆਪਸ ਵਿੱਚ ਪਹਿਲਾਂ ਬਹਿਸੇ, ਫਿਰ ਗਾਲੀ ਗਲੋਚ ਕਰਨ ਲੱਗ ਪਏ ਤੇ ਫਿਰ ਨੌਬਤ ਹੱਥੋਂ ਪਾਈ ਤੱਕ ਆ ਗਈ। ਮੌਕੇ ਤੇ ਹਸਪਤਾਲ ਦੇ ਵਿੱਚ ਦਾਖਲ ਸਾਬਕਾ ਕੌਂਸਲਰ ਪ੍ਰਧਾਨ ਸਤੀਸ਼ ਕੁਮਾਰ ਨੇ ਦੱਸਿਆ ਕਿ ਵਾਰਡ ਨੰਬਰ ਬਾਰਾਂ ਦੇ ਕੌਂਸਲਰ ਹਿਮਾਂਸ਼ੂ ਮਲਿਕ ਨੇ ਉਹਨਾਂ ਨੂੰ ਕਾਫੀ ਸ਼ਬਦ ਗਲਤ ਬੋਲੇ ਤੇ ਉਹਨਾਂ ਦੇ ਨਾਲ ਹੱਥੋਂ ਪਾਈ ਵੀ ਕੀਤੀ ਤੇ ਜਿਸ ਤੋਂ ਬਾਅਦ ਉਹਨਾਂ ਦੀ ਤਬੀਅਤ ਵਿਗੜੀ ਤੇ ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਹੋਣਾ ਪਿਆ।
ਕੀ ਗੱਲ ਹੋਈ ਅੱਜ ਹਾਊਸ ਦੀ ਮੀਟਿੰਗ ਦੇ ਵਿੱਚ ਨਗਰ ਕੌਂਸਲ ਦੀ ਹੱਥੋਂ ਪਾਈ ਕਿਉਂ ਹੋਏ ਤੁਸੀਂ?
ਬੜੇ ਸੁਚੱਜੇ ਢੰਗ ਨਾਲ ਮੀਟਿੰਗ ਹੋ ਰਹੀ ਸੀਗੀ। ਵਿਕਾਸ ਦੇ ਮੁੱਦਿਆਂ 'ਤੇ ਜਿਹੜੇ ਸਾਡੇ ਹਾਈ ਕੋਰਟ 'ਚ ਕੰਮ ਸੀਗੇ, ਉਹਦੇ ਬਾਰੇ ਗੱਲ ਚੱਲ ਰਹੀ ਸੀਗੀ। ਮੈਂ ਔਰ ਕੰਵਰਪਾਲ ਜੀ ਲੋਹੜ ਸਾਹਿਬ ਨਾਲ ਗੱਲ ਕਰਦੇ ਪਏ ਹਾਂ। ਕੋਲੇ ਸਾਡੇ ਸਾਡੇ ਕੌਂਸਲਰ ਤਤਲਾ ਮੈਡਮ ਖੜ੍ਹੇ, ਪ੍ਰਧਾਨ ਜੀ ਵੀ ਸੀਗੇ, ਈਓ ਸਾਹਿਬ ਵੀ ਸੀਗੇ, ਸਾਰੇ ਸੀਗੇ ਜੀ। ਅਤੇ ਇੰਨੇ ਵਿੱਚ ਮਤਲਬ ਬਹਿਸ ਕਰਨ ਲੱਗ ਗਏ ਵੀ ਆਪਾਂ ਕੰਮ ਚਲਾਉਣੇ। ਮੈਂ ਇਹੀ ਗੱਲ ਕਹੀ ਵੀ ਤੁਸੀਂ ਉਸ ਦਿਨ ਵੀ ਕਹਿ ਰਹੇ ਸੀਗੇ ਵੀ ਆਪਾਂ ਰਲ ਕੇ ਕੰਮ ਚਲਾਈਏ, ਪਰ ਤੁਸੀਂ ਇਸ ਗੱਲ 'ਤੇ ਕਿਉਂ ਨਹੀਂ ਆਉਂਦੇ ਵੀ ਆਪਾਂ ਸ਼ਹਿਰ ਦੇ ਕੰਮ ਚਲਾਈਏ, ਵੀ ਹਾਈ ਕੋਰਟ ਤੋਂ ਵਾਪਸ ਲਈਏ। ਮੈਨੂੰ ਕਹਿੰਦਾ ਬਦਮਾਸ਼ੀ। ਮੈਂ ਯਾਰ ਬਦਮਾਸ਼ੀ ਵਾਲੀ ਗੱਲ ਕੀ ਆ? ਮੈਨੂੰ ਫਿਰ ਦੂਸਰੀ ਵਾਰ ਫਿਰ ਜਦੋਂ ਉਹਨੇ ਕਿਹਾ ਅਤੇ ਮੈਂ ਫਿਰ ਉਹਨੇ ਗੱਲ ਵੀ ਬਦਮਾਸ਼ੀ ਤਾਂ ਤੂੰ ਕਰਦਾ ਪਿਆ, ਜਿਹੜਾ ਤੂੰ ਮੈਨੂੰ ਇਹ ਗੱਲ ਕਹਿ ਰਿਹਾ, ਬਦਮਾਸ਼ੀ ਤਾਂ ਤੂੰ ਕਰ ਰਿਹਾ ਪਿਆ। ਜਦੋਂ ਇੰਨਾ ਮੈਂ ਮੈਂ ਤੂੰ ਕਰਕੇ ਮੈਂ ਕਿਹਾ ਵੀ ਬਦਮਾਸ਼ੀ ਤੂੰ ਕਰਦਾ, ਮੇਰੇ ਜ਼ੋਰ ਦੀ ਪੰਚ ਮਾਰਿਆ ਆਹ ਜਗ੍ਹਾ
ਕਿੱਥੇ ਲੱਗਾ ਜੀ ਪੰਚ ਤੁਹਾਡੇ?
ਆਹ ਜਗ੍ਹਾ ਮੇਰੇ ਪੰਚ ਮਾਰਿਆ ਜੀ। ਅਤੇ
ਇਹ ਪੰਚ ਕਿਹਨਾਂ ਵੱਲੋਂ ਮਾਰਿਆ ਗਿਆ?
ਤੇ ਇਸ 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 ਮੌਕੇ ਫਿਰ ਜਿਹੜੇ ਹੋਰ ਕੌਂਸਲਰ ਸੀ ਜਾਂ ਪ੍ਰਧਾਨ ਸੀ, ਕਿਸੇ ਨੇ ਕੰਟਰੋਲ ਨਹੀਂ ਕੀਤਾ?
ਹੈਂ ਬਿਲਕੁਲ ਉਹਨੂੰ ਰੋਕਿਆ ਜੀ, ਬਿਲਕੁਲ ਉਹਨੂੰ ਰੋਕਿਆ ਵਾ, ਔਰ ਉਹ ਫਿਰ ਬਾਹਰ ਨਿਕਲ ਗਿਆ।
ਹੂੰ।
ਹਾਊਸ 'ਚੋਂ।
ਧਰਨੇ ਇਹ ਕੌਂਸਲਰ ਤੇ ਜਿਹੜਾ ਸੀ।
ਤੇ ਹੁਣ ਇਸ ਮਾਮਲੇ ਦੀ ਸ਼ਿਕਾਇਤ ਦਿੱਤੀ ਪੁਲਿਸ ਨੂੰ?
ਹਾਂਜੀ, ਬਸ ਆ ਮੈਂ ਹੁਣ ਇੱਥੇ ਹਸਪੀਟਲ ਆ ਲਾਏ ਸੀ ਮੈਨੂੰ ਮੇਰੇ ਸਾਥੀ।
ਤੇ ਕੀ ਮੰਗ ਕਰਦੇ ਆ ਹੁਣ ਆਪਾਂ ਜੀ?
ਅਸੀਂ ਇਨਸਾਫ ਮੰਗ ਕਰਦੇ ਹਾਂ ਜੀ ਵੀ ਜਿਹੜਾ ਇਹਨੇ ਇਹ ਬਹੁਤ, ਅੱਜ ਤੱਕ ਮੈਂ ਦੋ ਹਜ਼ਾਰ ਅੱਠ ਤੋਂ ਕੌਂਸਲਰ ਹਾਂ, ਅੱਜ ਤੱਕ ਇੱਦਾਂ ਦਾ ਕੰਮ ਨਹੀਂ। ਅਸੀਂ ਮੁੱਦਿਆਂ 'ਤੇ ਬਹਿਸ ਕਰਦੇ, ਕਿਸੇ ਪਰਸਨਲ ਥੋੜ੍ਹਾ ਕਿਸੇ 'ਤੇ ਕੋਈ ਅਸੀਂ ਬਹਿਸ ਕੀਤੀ ਹੈ ਜਾਂ ਪਰਸਨਲ ਕਿਸੇ 'ਤੇ ਕੋਈ ਅਟੈਕ ਕੀਤਾ, ਫਿਰ ਤਾਂ ਬੰਦਾ ਕਹੇ।
ਠੀਕ ਹੈ ਜੀ।
ਆਪਣੇ ਮੁੱਦਿਆਂ 'ਤੇ ਇੱਕ Jagraon ਸ਼ਹਿਰ ਦੇ ਵਿਕਾਸ ਲਈ ਗੱਲ ਕਰ ਰਹੇ ਸੀਗੇ, ਉਹਦੇ ਵਿੱਚ ਸਾਢੇ ਚਾਰ ਸਾਲ ਤੋਂ ਵਿਕਾਸ ਨਹੀਂ ਹੋ ਰਿਹਾ। ਉਹੀ ਕਹਿ ਰਹੇ ਸੀ ਵੀ ਵਿਕਾਸ ਹੋ ਜਾਏ ਕਿਸੇ ਤਰੀਕੇ, ਪਰ ਇਹ ਆਪਣੀਆਂ ਜਿਹੜੀਆਂ ਮੀਡੀਆ ਅੱਗੇ ਆਪਦੀ ਸ਼ੋਹਰਤ ਬਟੋਰਦਾ ਵਾ, ਪਰ ਅੰਦਰੋਂ ਕੁਛ ਹੋਰ ਆ, ਅੰਦਰੋਂ ਕੁਛ ਹੋਰ ਆ।
ਠੀਕ ਹੈ ਜੀ।
ਜੇ ਅੱਜ ਅੰਦਰੋਂ ਕੁਛ ਹੋਰ ਹੁੰਦਾ ਤਾਂ ਆਹ ਕੰਮ ਨਾ ਕਰਦਾ ਜਿਹੜਾ ਉਹਨੇ ਮੇਰੇ ਨਾਲ ਕੀਤਾ। ਜੇ ਮੈਂ ਇੱਕ ਸ਼ਹਿਰ ਵਾਸਤੇ, ਸ਼ਹਿਰ ਦੇ ਮੁੱਦਿਆਂ ਵਾਸਤੇ ਮੈਂ ਕੋਈ ਆਵਾਜ਼ ਚੱਕਦਾ, ਮੈਂ ਕਿਸੇ ਨੂੰ ਗਲਤ ਥੋੜ੍ਹਾ ਕਹਿ ਰਿਹਾ, ਮੈਂ ਕਿਸੇ ਦੀ ਸ਼ਾਨ ਖਰਾਬ ਨਹੀਂ ਬੋਲ ਰਿਹਾ।
ਠੀਕ ਹੈ ਜੀ। ਠੀਕ ਹੈ ਜੀ।
ਪਰ ਪਰ ਜਿਹੜਾ ਉਹਨੇ ਅੱਜ ਇਹ ਕੀਤਾ, ਇਹ ਬਹੁਤ ਮਤਲਬ ਉਹਦੇ ਲਈ ਇਹ ਚੰਗੀ ਗੱਲ ਨਹੀਂ ਹੈਗੀ।
ਓਕੇ ਜੀ, ਠੀਕ ਹੈ ਜੀ।
ਉਹ ਐਕਚੁਅਲੀ ਮੀਟਿੰਗ ਤਾਂ ਖਤਮ ਹੋ ਗਈ ਸੀ ਜੀ, ਅਤੇ ਉਹ ਥੋੜ੍ਹਾ ਜਿਹਾ ਕੌਂਸਲਰ ਦਾ ਆਪਸ 'ਚ ਬਹਿਸਬਾਜ਼ੀ ਜੀ ਹੋ ਗਈ ਸੀ, ਅਤੇ ਉਹ ਕੋਸ਼ਿਸ਼ ਕਰਕੇ ਚਲੋ ਉਹਨਾਂ ਨੂੰ ਇੱਕ ਦੂਜੇ ਨੂੰ ਕਹਿ ਕੇ ਵੀ ਸੌਟ ਆਊਟ ਕਰਨ ਦੀ ਕੋਸ਼ਿਸ਼ ਕੀਤੀ ਹੈ।
ਤੇ ਬਹਿਸਬਾਜ਼ੀ ਹੱਥੋਂ ਪਾਈ ਬਦਲ ਗਈ ਫਿਰ ਜੀ, ਗਾਲੀ ਗਲੋਚ ਵੀ।
ਆ ਕੋਈ ਜ਼ਿਆਦਾ ਹੱਥੋਂ ਪਾਈ ਨਹੀਂ ਹੋਈ, ਉਹ ਜਿਵੇਂ ਹੁੰਦਾ ਵੀ ਵੀ ਤੂੰ ਨਾ ਬੋਲ, ਇਸ ਟਾਈਪ ਨਾਲ ਵੀ ਐਂ ਐਂ ਧੱਕਾ ਜਿਹਾ।
ਮਤਲਬ ਪੁਲਿਸ ਨੂੰ ਵੀ ਮੌਕੇ ਤੇ ਬੁਲਾਇਆ ਫਿਰ ਤੁਸੀਂ?
ਨਹੀਂ, ਪੁਲਿਸ ਪਤਾ ਨਹੀਂ ਕਿਹਨੇ ਕਿਹਾ ਪੁਲਿਸ ਦਾ, ਕਿਉਂ ਕਿ ਸਾਨੂੰ ਤਾਂ ਪਤਾ ਨਹੀਂ ਗਾ, ਅਤੇ ਕਿਉਂਕਿ ਪੁਲਿਸ ਵਾਲੀ ਤਾਂ ਐਡੀ ਕੋਈ ਗੱਲ ਹੈ ਨਹੀਂ ਸੀ ਵੀ ਇੱਥੇ ਕੋਈ ਦੋਨੇ ਧਿਰਾਂ ਚੋਂ ਹੀ ਕਹਿ ਲਓ ਵੀ ਕੋਈ ਹਥਿਆਰ ਲੈ ਕੇ।
ਫਿਰ ਤੁਸੀਂ ਕੰਟਰੋਲ ਕੀਤਾ ਫਿਰ?
ਹਾਂ ਹਾਂ, ਲਗਭਗ ਠੀਕ ਸੀ ਵੀ ਕੋਈ ਗੱਲ ਅੱਗੇ ਵਧਣ ਤੋਂ ਬਚਾਅ ਹੋ ਗਿਆ।
ਤੇ ਕਾਰਨ ਕੀ ਸੀਗਾ ਹੱਥੋਂ ਪਾਈ ਹੋਣ ਦਾ?
ਉਹ ਬਸ ਐਵੇਂ ਗੱਲਾਂ 'ਚ ਹੀ ਪਤਾ ਨਹੀਂ ਲੱਗਿਆ, ਇਹ ਮੀਟਿੰਗ ਖਤਮ ਹੋ ਗਈ ਸੀ, ਬਾਹਰ ਆਉਣ ਲੱਗੇ ਸੀ ਅਤੇ ਉਹ ਪਤਾ ਨਹੀਂ ਲੱਗਿਆ ਵੀ ਜਦੋਂ ਇਹ ਕੌਂਸਲ ਸਾਹਿਬ ਸਾਡੇ ਉਹ ਦੂਜੇ ਪਾਸੇ ਆ ਗਏ, ਪਤਾ ਨਹੀਂ ਬਹਿਸ ਹੋ ਗਈ ਆਪਸ 'ਚ, ਅਤੇ ਉਹ ਦੂਜੇ ਕੌਂਸਲ ਸਾਹਿਬ ਨੇ ਕਹਿ ਤਾ ਵੀ ਤੂੰ ਵੀ ਜਿਵੇਂ ਐ ਵੀ ਨਾ ਯਾਰ ਵੀ ਐਂ ਨਾ ਕਰੋ ਟਾਈਪ ਕੁਛ, ਅਤੇ ਪਰ ਐਂਡ ਆਫ ਦਾ ਡੇ ਠੀਕ ਬਚਾਅ ਹੋ ਗਿਆ ਗੱਲ
ਹੁਣ ਇਸ ਗੱਲ ਦੀ ਫਿਰ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ?
ਦਾ। ਮੈਨੂੰ ਨਹੀਂ ਜੀ ਪਤਾ, ਪੁਲਿਸ ਐਸ ਐਚ ਓ ਇੱਥੋਂ ਹੀ ਗਏ ਆ ਅਤੇ ਸਾਡੇ ਸਾਹਮਣੇ ਤਾਂ ਕੋਈ ਸ਼ਿਕਾਇਤ ਨਹੀਂ ਦਿੱਤੀ ਗਈ, ਅਤੇ ਬਾਕੀ ਪੱਪੂ ਜੀ ਹੈ ਨਹੀਂ ਗੇ ਇੱਥੇ ਹੁਣ, I don't know.